ਆ ਕੀ ਵੇਖਦਾ ਓਏ? ਚੁੱਪ ਕਰਕੇ ਲੰਘਿਆ ਨਹੀਂ ਜਾਂਦਾ? ਦੋ ਗੇੜੇ ਹੋ ਗਏ ਤੈਨੂੰ।
ਮੇਰੀ ਗੱਲ ਤਾਂ ਸੁਣ ਲਓ, ਮੇਰੀ ਗੱਲ ਪਲੀਜ਼ ਐਂ ਨਾ ਕਰੋ।
ਮੈਂ ਤੈਨੂੰ ਕਿੰਨੇ ਵਾਰੀ ਸਮਝਾਵਾਂ ਹੋਰ?
ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ। mera ki kasoor ਹੈ, ਮੈਨੂੰ ਐਂ ਤਾਂ ਦੱਸ।
ਆ ਕੀ ਚੱਲ ਰਿਹਾ ਹੈ?
ਕੀ ਹੋ ਗਿਆ?
ਮੈਂ ਤੈਨੂੰ ਪੁੱਛ ਰਿਹਾ ਨਾ, ਆ ਸਵੇਰੇ ਸਵੇਰੇ ਸੁਰਖੀ ਪਾਊਡਰ ਕਿਉਂ ਲਾਇਆ ਜਾ ਰਿਹਾ? ਕੋਈ ਖਾਸ ਦਿਨ ਹੈ?
ਲੈ, ਤੁਹਾਨੂੰ ਪਤਾ ਨਹੀਂ ਹੈਗਾ, ਰਾਤ ਬੇਬੇ ਨੇ ਤਾਂ ਕਿਹਾ ਵੀ ਆਪਾਂ ਗੁਆਂਢੀਆਂ ਦੇ ਭੋਗ ਤੇ ਜਾਣਾ। ਮੈਂ ਕਿਹਾ ਚੱਲ ਥੋੜਾ ਤਿਆਰ ਹੋ ਜਾਨੀ ਆ।
ਨਾ ਤੂੰ ਤਿਆਰ ਹੋ ਕੇ ਕੀ ਲੈਣਾ? ਤੇਰਾ ਕੀ ਉੱਥੇ ਰਿਸ਼ਤਾ ਹੋਣਾ ਨਵਾਂ?
ਆਹ ਤੁਸੀਂ ਕੀ ਬੋਲੀ ਜਾਂਦੇ ਹੋ? ਨਾਲੇ ਮੈਂ ਨਵੀਂ ਵਿਆਹੀ ਆ, ਮੇਰੇ ਤਾਂ ਹੱਥ 'ਚ ਹਲੇ ਚੂੜਾ ਵੀ ਨਹੀਂ ਲਿਆ। ਜੇ ਮੈਂ ਐਂ ਚਲੀ ਗਈ, ਉੱਥੇ ਦੇਖਣ ਵਾਲੇ ਕੀ ਕਹਿਣਗੇ ਕਿ ਐਂ ਮੂੰਹ ਚੱਕ ਕੇ ਆ ਗਈ।
ਆ ਲੋਕਾਂ ਦੀ ਤੈਨੂੰ ਬੜੀ ਫਿਕਰ ਹੈ। ਲੋਕ ਤਾਂ ਪਹਿਲੀ ਬਹੁਤ ਕੁਝ ਕਹਿੰਦੇ ਨੇ, ਤੈਨੂੰ ਤਾਂ ਆ ਸਿਰਫ ਮੂੰਹ ਲੇਪਣ ਤੱਕ ਮਤਲਬ ਆ।
ਕੀ ਹੋ ਗਿਆ ਤੁਹਾਨੂੰ? ਤੁਸੀਂ ਨਾ ਗੁੱਸੇ 'ਚ ਕਾਹਤੋਂ ਬੋਲੀ ਜਾਂਦੇ ਹੋ? ਮੇਰੇ ਤੋਂ ਕੁਛ ਗਲਤੀ ਹੋਈ ਆ?
ਤੂੰ ਕਾਹਨੂੰ ਗਲਤ ਕੀਤਾ? ਗਲਤ ਤਾਂ ਆ ਤੇਰਾ ਰੂਪ ਕਰਾ ਦੂਗਾ। ਨਾਲੇ ਮੇਰੀ ਗੱਲ ਧਿਆਨ ਨਾਲ ਸੁਣ ਲਾ, ਚੁੱਪ ਕਰਕੇ ਅੰਦਰ ਬਹਿ ਜਾ, ਕਿਤੇ ਜਾਣ ਦੀ ਲੋੜ ਨਹੀਂ ਤੈਨੂੰ,
ਪਰ ਬੇਬੇ ਉਡੀਕਦੀ ਹੋਊਗੀ।
ਸਮਝ ਗਈ? ਕੋਈ ਨਹੀਂ, ਬੇਬੇ ਨੂੰ ਤਾਂ ਮੈਂ ਆਪ ਹੀ ਜਵਾਬ ਦੇ ਦੂੰਗਾ। ਤੂੰ ਨਾ ਸਿਰਫ ਰਸੋਈ 'ਚ ਜਾ ਕੇ ਆਪਦਾ ਕੰਮ ਕਰ ਲਾ, ਤੇ ਨਾਲੇ ਆ ਜਿਹੜਾ ਸੁਰਖੀ ਪਾਊਡਰ ਜਿਹਾ ਲਾਇਆ ਨਾ, ਸਾਰਾ ਉਤਾਰ ਦੇ, ਨਹੀਂ ਤੇਰਾ ਥੋਬੜਾ ਜਿਹਾ ਮੈਂ ਵਿਗਾੜ ਦੂੰ ਸਾਰਾ, ਸਮਝ ਲੱਗੀ?
ਵੇ ਜੱਗੀ, ਆ ਕੀ ਬੋਲੀ ਜਾਂਦਾ ਤੂੰ? ਨਵੀਂ ਵਿਆਹੀ ਵਹੁਟੀ ਐ ਇਹ, ਚਾਰ ਦਿਨ ਹੋਏ ਨੇ ਹਜੇ ਇਹਨੂੰ ਆਈ ਨੂੰ। ਜੇ ਹੁਣ ਨਹੀਂ ਤਿਆਰ ਹੋਊਗੀ ਫਿਰ ਕਦੋਂ ਤਿਆਰ ਹੋਊਗੀ? ਹੁਣੀ ਖਾਣਾ ਹੰਢਾਉਣ ਦੇ ਦਿਨ ਨੇਗੇ।
ਮਾਂ ਤੂੰ ਐ ਭੋਲੀ, ਤੈਨੂੰ ਕਿਸੇ ਗੱਲ ਦਾ ਨਹੀਂ ਪਤਾ। ਦੁਨੀਆ ਪਤਾ ਕਿੰਨੀ ਕੁੱਤੀ ਚੀਜ਼ ਆ।
ਵੇ ਪੁੱਤ, ਮੰਨਿਆ ਵੀ ਦੁਨੀਆ ਤਾਂ ਕੁੱਤੀ ਐ, ਇਹ ਚੀਜ਼ ਦਾ ਵਿਚਾਰੀ ਦਾ ਕੀ ਕਸੂਰ ਐ? ਜੇ ਹੁਣ ਇਹ ਸੋਹਣੀ ਐ ਤਾਂ ਸੋਹਣੀ ਓ ਲੱਗੂ, ਐਵੇਂ ਨਾ ਮੇਰੀ ਧੀ ਨੂੰ ਡਰਾਇਆ ਕਰ।
ਮਾਂ ਮੈਂ ਇਹਦੇ ਆ ਸੋਹਣੇ ਰੂਪ ਤੋਂ ਤਾਂ ਚੱਲਦਾ, ਨਾਲੇ ਇਹਨੂੰ ਕਿਹਾ ਕਰ ਆ ਬਾਹਲਾ ਨਾ ਸਜਣ ਸਵਰਨ ਦੀ ਲੋੜ ਨਹੀਂ।
ਘੁੰਡ ਕੱਢ ਕੇ ਰੱਖਿਆ ਕਰੇ ਤੇ ਉਹੀ ਠੀਕ ਆ, ਐਵੇਂ ਫਿਰ ਮੈਂ ਇਹਦੇ ਕਰਕੇ ਲੋਕਾਂ ਵਿੱਚ ਨਹੀਂ ਲੜਦਾ ਫਿਰੂ।
ਪਰ ਅੱਜ ਦੇ ਟਾਈਮ 'ਚ ਕੌਣ ਘੁੰਡ ਕੱਢਦਾ?
ਮੇਰੀ ਗੱਲ ਸੁਣ ਲੈ ਧਿਆਨ ਨਾਲ, ਕੋਈ ਘੁੰਡ ਕੱਢੇ ਚਾਹੇ ਨਾ ਕੱਢੇ, ਪਰ ਤੂੰ ਜਦੋਂ ਵੀ ਬਾਹਰ ਜਾਣਾ ਨਾ ਘੁੰਡ ਕੱਢ ਕੇ ਹੀ ਰੱਖਣਾ, ਸਮਝ ਲੱਗੀ ਤੈਨੂੰ?
ਮੈਨੂੰ ਤਾਂ ਸਮਝ ਨਹੀਂ ਆਉਂਦੀ ਤੁਸੀਂ ਇੰਨਾ ਗੁੱਸਾ ਕਿਉਂ ਕਰੀ ਜਾਂਦੇ ਹੋ। ਮੰਮੀ, ਮੈਂ ਤਾਂ ਕਦੇ ਕਿਸੇ ਵੱਲ ਅੱਖ ਚੱਕ ਕੇ ਵੀ ਨਹੀਂ ਦੇਖਿਆ ਹੈਗਾ।
ਉਹ ਤੂੰ ਨਹੀਂ ਦੇਖਦੀ, ਲੋਕ ਦੇਖਦੇ ਨੇ ਲੋਕ। ਨਾ ਮੈਨੂੰ ਐਂ ਦੱਸ ਨੀ, ਆ ਲੋਕਾਂ ਦੀਆਂ ਅੱਖਾਂ ਦੇ ਪੱਟੀ ਮੈਂ ਤੇਰੇ ਕਰਕੇ ਬੰਨਦਾ ਫਿਰੂੰਗਾ ਹੈ? ਨਾਲੇ ਮੈਂ ਕਿਹਦੇ ਕਿਹਦੇ ਨਾਲ ਲੜੂੰਗਾ ਹੁਣ? ਜਿਵੇਂ ਮੈਂ ਕਹੀ ਹੈ ਨਾ ਉਵੇਂ ਉਵੇਂ ਕਰੀ ਚੱਲ, ਸਮਝ ਲੱਗੀ?
ਵੇ ਪੁੱਤ ਧੀਏ,
ਸਮਝਾ ਲਾ ਮੈਂ ਇਹਨੂੰ।
ਉਹਨੂੰ ਤਾਂ ਮੈਂ ਸਮਝਾ ਦੂੰਗੀ, ਪਹਿਲਾਂ ਤੈਨੂੰ ਨਾ ਸਮਝਾਦਾ ਮੈਂ। ਤੈਨੂੰ ਹੋਇਆ ਕੀ ਐ? ਇੰਨਾ ਗੁੱਸਾ ਕਰੀ ਜਾਂਦਾ ਗਾ, ਕੀ ਕਹਤਾ ਤੈਨੂੰ ਕਿਸੇ ਨੇ?
ਕਹਿਣਾ ਕੀ ਆ, ਆ ਲੋਕਾਂ ਦੇ ਮੂੰਹ ਨਹੀਂ ਫੜੇ ਜਾਂਦੇ, ਆ ਗੱਲਾਂ ਬਣਨ ਲੱਗੇ ਨਾ ਦੋ ਮਿੰਟ ਨਹੀਂ ਲੱਗਦੇ।
ਲੋਕ ਤਾਂ ਨਾ ਕਿਸੇ ਪਾਸੇ ਨਹੀਂ ਜਿਉਣ ਦਿੰਦੇ ਹੈਗੇ। ਜੇ ਲੋਕਾਂ ਦੇ ਮਗਰ ਲੱਗੇਗਾ ਨਾ, ਆਪਦਾ ਘਰ ਬਰਬਾਦ ਕਰ ਲੇਗਾ। ਗੱਲ ਸੁਣ ਲੈ ਮੇਰੀ ਕੰਨ ਖੋਲ ਕੇ, ਅੱਗੇ ਤੋਂ ਇਹੋ ਜਿਹਾ ਕੁਝ ਨਹੀਂ ਹੋਣਾ ਚਾਹੀਦਾ ਘਰੇ।
ਆ ਕੀ ਵੇਖਦਾ ਓਏ? ਚੁੱਪ ਕਰਕੇ ਲੰਘਿਆ ਨਹੀਂ ਜਾਂਦਾ, ਦੋ ਗੇੜੇ ਹੋ ਗਏ ਤੈਨੂੰ। ਕੀ ਇੱਧਰ ਓਏ?
ਉਹ ਕੁਛ ਨਹੀਂ ਜੱਗੀ, ਮੈਂ ਤਾਂ ਵੈਸੇ ਹੀ ਆਇਆ ਸੀ, ਉਹ ਗਲ ਪੈਂਦਾ ਫਿਰਦਾ।
ਮੈਂ ਦੋ ਗੇੜੇ ਦੇਖ ਲਏ ਤੇਰੇ, ਕਦੇ ਇੱਧਰ ਲੰਘ ਗਿਆ ਕਦੇ ਇੱਧਰ। ਕੀ ਅੰਦਰ ਦੇਖਦਾ ਓਏ ਤੂੰ?
ਓਏ ਮੈਂ ਤਾਂ ਇੱਧਰ ਕਰਤਾਰੋ ਚਾਚੀ ਕੇ ਆਇਆ ਸੀ, ਉਹੀ ਗਲ ਪੈਂਦਾ ਫਿਰਦਾ ਤੂੰ।
ਲੰਘ ਜਾ ਚੁੱਪ ਕਰਕੇ, ਛਤਰੌਲ ਨਾ ਕਰਾ ਲਈ ਮੇਰੇ ਤੋਂ।
ਕੀ ਹੋ ਗਿਆ ਤੁਹਾਨੂੰ?
ਕੋਈ ਨਹੀਂ ਕੋਈ ਨਹੀਂ।
ਚੱਲ ਤੂੰ ਵੀ ਅੰਦਰ।
ਕੀ ਹੋ ਗਿਆ? ਤੁਸੀਂ ਉਹਨੂੰ ਐ ਕਿਉਂ ਬੋਲੀ ਜਾਂਦੇ ਹੋ?
ਤੂੰ ਨਾ ਜਿਆਦੇ ਨਾ ਮੇਰੇ ਨਾਲ ਜ਼ਬਾਨ ਨਾਲ ਲੜਾਇਆ ਕਰ, ਚੱਲ ਅੰਦਰ।
ਕੀ ਗੱਲ ਹੋ ਗਈ ਪੁੱਤ, ਕੀ ਰੌਲਾ ਪਾਇਆ? ਐਵੇਂ ਕਾ ਤੂੰ ਲੋਕਾਂ ਨਾਲ ਲੜਦਾ ਫਿਰਦਾ?
ਨਾ ਮੈਂ ਲੜ ਰਿਹਾ, ਉਹ ਵੇਖ ਕਿਵੇਂ ਹੱਸ ਹੱਸ ਕੇ ਲੰਘਦੇ ਨੇ। ਸਾਰਿਆਂ ਨੂੰ ਪਤਾ ਹੈ ਆਪਾਂ ਮੁੱਲ ਦੀ ਲੈ ਕੇ ਆਏ ਆ, ਤਮਾਸ਼ਾ ਤਾਂ ਉਹੀ ਬਣਿਆ ਪਿਆ ਮੇਰਾ ਸਾਰੇ ਪਿੰਡ 'ਚ। ਉੱਤੋਂ ਤੂੰ ਇਹਨੂੰ ਕੰਜਰੀਆਂ ਵਾਂਗੂ ਸੁਰਖੀ ਬਿੰਦੀ ਲਵਾ ਕੇ ਆ ਪਿੰਡ 'ਚ ਲਈ ਫਿਰਦੀ ਆ।
ਵੇ ਮੈਂ ਕਦੋਂ ਇਹਨੂੰ ਪਿੰਡ 'ਚ ਲੈ ਕੇ ਬਾਗੀ? ਨਾਲੇ ਸਰੀਕੇ ਕਬੀਲੇ ਦੇ ਤਾਂ ਜਾਣਾ ਹੀ ਪੈਂਦਾਗਾ। ਨਾਲੇ ਕਿਹੜੀ ਸੁਰਖੀ ਬਿੰਦੀ ਲਾ ਲਈ ਇਹਨੇ? ਕੱਪੜੇ ਵੀ ਹੁਣ ਫਿੱਕੇ ਪਾਉਂਦੀ ਐ, ਮੂੰਹ ਸਿਰ ਇਹ ਨਹੀਂ ਕਰਦੀ ਹੈਗੀ, ਸਾਰਾ ਦਿਨ ਐ ਬੈਠੀ ਰਹਿੰਦੀ ਐ ਜਿਵੇਂ ਕੋਈ ਮਰ ਗਿਆ ਹੁੰਦਾ ਘਰ 'ਚ। ਇਹ ਸਾਰਾ ਕੁਛ ਨਾ ਤੇਰਾ ਕਰਿਆ ਧਰਿਆ ਹੈਗਾ।
ਨਾ ਪਿੰਡ 'ਚ ਲੈ ਜਾਣ ਨੂੰ ਇਹਨੂੰ ਕੀ ਹੋਇਆ?
ਇਹਦਾ ਕੀ ਕਰਾਉਣਾ ਹੁਣ ਪਿੰਡ ਚ ਲਿਆ ਕੇ?
ਜੇ ਆਪਾਂ ਕਿਸੇ ਭੈਣ ਭਾਈ ਦੇ ਦੁੱਖ ਸੁੱਖ 'ਚ ਜਾਵਾਂਗੇ ਨਾ ਤਾਂ ਆਪਣੇ ਕੋਈ ਆਊਗਾ, ਨਹੀਂ ਆਪਣੇ ਕੌਣ ਖੜੂਗਾ ਆ ਕੇ? ਤੂੰ ਪਤਾ ਨਹੀਂ ਕਿਹਦੀਆਂ ਗੱਲਾਂ 'ਚ ਆ ਕੇ ਇਹ ਕੁਛ ਬੋਲੀ ਜਾਂਦਾ, ਤੇਰੇ ਦਿਮਾਗ 'ਚ ਪਤਾ ਨਹੀਂ ਕਿਹੜਾ ਕੀੜਾ ਵੜ ਗਿਆ।
ਜਿਆਦੇ ਲੋੜ ਨਹੀਂ ਇਹਨੂੰ ਬਾਹਰ ਅੰਦਰ ਲੈ ਜਾਣ ਦੀ, ਘਰੇ ਬਿਠਾਈ ਰੱਖ ਬਸ।
ਕਿਤੇ ਨਹੀਂ ਜਾਂਦੀ ਹੈਗੀ ਇਹ। ਮੈਂ ਤਾਂ ਕੁਛ ਨਹੀਂ ਬੋਲਦੀ ਅੱਜ ਤੋਂ ਬਾਅਦ, ਜਿਵੇਂ ਤੈਨੂੰ ਠੀਕ ਲੱਗਦਾ ਨਾ ਤੂੰ ਉਵੇਂ ਕਰ।
ਨਾ ਤੈਨੂੰ ਸਮਝ ਹੀ ਨਹੀਂ ਲੱਗਦੀ ਹੈ? ਆਹ ਗੇਟ ਖੁੱਲਾ ਛੱਡ ਕੇ ਤੂੰ ਕੰਮਕਾਰ ਕਰੀ ਜਾਂਦੇ ਆ, ਤੈਨੂੰ ਐ ਨਹੀਂ ਪਤਾ ਲੱਗਦਾ ਵੀ ਮੁੰਡੇ ਤੇਰੇ ਕਨੀ ਦੇਖ ਦੇਖ ਕੇ ਹੱਸਦੇ ਨੇ, ਲੱਗਦੇ ਨੇ ਤੈਨੂੰ ਦੇਖੀ ਜਾਂਦੇ ਰਹਿੰਦੇ ਨੇ। ਮਾੜਾ ਮੋਟਾ ਅਕਲ ਨੂੰ ਹੱਥ ਮਾਰ ਲਾ। ਨਾਲ ਕਿੰਨੇ ਵਾਰੀ ਕਹਤਾ ਯਾਰ ਸਿਰ ਤੇ ਲੈ ਕੇ ਰੱਖਿਆ ਕਰ ਤੂੰ।
ਮੈਂ ਕੀ ਕਰਿਆ ਜੀ ਹੁਣ? ਨਾਲੇ ਮੈਂ ਤਾਂ ਤੁਹਾਡੇ ਸਾਹਮਣੇ ਝਾੜੂ ਲਾਈ ਜਾਂਦੀ ਸੀਗੀ, ਮੇਰਾ ਤਾਂ ਉਹਨਾਂ ਕਨੀ ਧਿਆਨ ਵੀ ਨਹੀਂ ਸੀਗਾ।
ਮੈਂ ਤੈਨੂੰ ਸੌ ਦੀ ਇੱਕ ਗੱਲ ਸੁਣਾਤੀ, ਜਦੋਂ ਵੀ ਘਰੇ ਰਹਿਣਾ ਨਾ ਤਾਂ ਘੁੰਡ ਕੱਢ ਕੇ ਹੀ ਰੱਖਣਾ ਬਸ।
ਪਰ ਘਰੇ ਕੌਣ ਘੁੰਡ ਕੱਢ ਕੇ ਰੱਖਦਾ?
ਤੂੰ ਮੈਨੂੰ ਲੱਗਦਾ ਸਮਝਦੀ ਨਹੀਂ ਮੇਰੀ ਗੱਲ। ਨਾ ਲੋਕਾਂ ਦੀਆਂ ਤਾਂ ਨੀਕਰਾਂ 'ਚ ਰਹਿੰਦੀਆਂ ਨੇ, ਹੁਣ ਤੂੰ ਉਹਨਾਂ ਦੀ ਰੀਸ ਕਰੇਂਗੀ?
ਚਲੋ ਠੀਕ ਆ, ਜਿਵੇਂ ਕਹੋਗੇ ਉਵੇਂ ਕਰ ਲੂੰਗੀ।
ਜੇ ਗੱਲ ਸਮਝਦੀ ਹੈ ਤਾਂ ਠੀਕ ਹੈ, ਨਹੀਂ ਫਿਰ ਨਾ ਕਮਰੇ 'ਚ ਬੰਦ ਕਰਕੇ ਰੱਖ ਦੂੰ, ਕਿਤੇ ਆਣ ਜਾਣ ਜੋਗਰੀ ਨਹੀਂ ਰਹਿਣੀ ਤੂੰ। ਲੱਗੀ ਸਮਝ?
ਉਹ ਤੇ ਇੱਕ ਗੱਲ ਹੋਰ ਓਏ, ਜੱਗੀ ਦੀ ਵਹੁਟੀ ਤਾਂ ਜਮਾ ਪਰੀਆਂ ਵਰਗੀ ਆ। ਹਾਂ, ਉਹ ਉਹਨੂੰ ਕਾਲੇ ਕਲੋਟੇ ਨੂੰ ਕਿੱਥੋਂ ਮਿਲ ਗਈ? ਨਾ ਨਾ, ਸੁਣਿਆ ਤਿੰਨ ਲੱਖ ਦਿੱਤਾਗਾ ਜੱਗੀ ਨੇ ਉਹਦੇ ਪਿਓ ਨੂੰ, ਪੈਸੇ ਦੇ ਸਿਰ ਤੇ ਵਿਆਹ ਕਰਾਇਆ ਯਾਰ, ਸਾਲਾ ਕਿਸਮਤ ਵਾਲਾਗਾ। ਓਏ ਮੈਨੂੰ ਵੀ ਅਜਿਹੀ ਕੋਈ ਮਿਲ ਜੇ ਨਾ, ਮੈਂ ਤਾਂ ਛੇ ਲੱਖ ਵੀ ਦੇ ਦੂੰ। ਹਾਏ ਓਏ, ਜਦੋਂ ਉਹ ਤੁਰਦੀ ਆ ਨਾ ਜਮਾ ਮੋਰਨੀ ਲੱਗਦੀ ਆ।
ਦੀਪੇ ਖੜਾ ਹੋ।
ਹਾਂ ਜੱਗੀ।
ਕੀ ਬੋਲਦਾ ਮੇਰੇ ਘਰ ਵਾਲੀ ਬਾਰੇ ਉਹ?
ਉਹ ਜੱਗੀ ਮੈਂ ਮਜ਼ਾਕ ਕਰਦਾ।
ਮਜ਼ਾਕ ਨਹੀਂ ਨਾ, ਤੂੰ ਕੀ ਕਹਿਣਾ ਉਹਦਾ ਸੌਦਾ ਹੋਇਆ ਹੈ? ਮਜ਼ਾਕ ਤਾਂ ਤੇਰਾ ਇੱਕ ਮਿੰਟ 'ਚ ਬੰਦ ਕਰ ਦੂੰ। ਮੈਨੂੰ ਤੂੰ ਜਾਣਦਾ ਨਹੀਂ, ਚੰਗੀ ਤਰ੍ਹਾਂ ਜਾਣਦਾ ਮੈਂ ਸਭ ਕੁਝ।
ਉਹ ਨਹੀਂ ਜੱਗੀ, ਉਹ ਨਹੀਂ ਜੱਗੀ।
ਕੀ ਬੋਲੀ ਹੈ ਨਾ ਕੀ ਨਹੀਂ।
ਵੇ ਮੁੰਡਿਆ, ਵੇ ਮੁੰਡਿਆ, ਵੇ ਸੁਣਦਾ ਨਹੀਂ?
ਹਾਂ ਬੋਲ।
ਕੀ ਤੇਰੇ ਦਿਮਾਗ 'ਚ ਫਰਕ ਪੈ ਗਿਆ ਮੈਨੂੰ ਇਹ ਦੱਸੀ? ਕਿਉਂ ਘਰ 'ਚ ਰੋਜ਼ ਦਾ ਕਲੇਸ਼ ਛੇੜਿਆਗਾ?
ਮੈਂ ਕਲੇਸ਼ ਛੇੜਦਾ ਨਾ? ਮੈਂ ਕਲੇਸ਼ ਛੇੜਦਾ?
ਨਾ
ਤੈਨੂੰ ਦਿਖਦਾ ਨਹੀਂ ਆ ਲੋਕ ਕੀ ਸੌ ਸੌ ਗੱਲਾਂ ਕਰਦੇ ਨੇ?
ਤੈਨੂੰ ਲੋਕ ਦਿਖਦੇ ਨੇ, ਤੈਨੂੰ ਆਪਦਾ ਘਰ ਨਹੀਂ ਦਿਖਦਾ ਹੈਗਾ।
ਕਿਉਂ ਵਿਚਾਰੀ ਉਹਦੀ ਜੂਨੀ ਮਾੜੀ ਕਰੀ ਹੈਗੀ?
ਜੂਨ ਤਾਂ ਹਲੇ ਹੋਊਗੀ ਜੇ ਇਹ ਮੇਰੇ ਆਖੇ ਨਾ ਲੱਗੀ। ਜੇ ਇਹਦਾ ਕੁਛ ਆਹੀ ਚੱਲਦਾ ਰਿਹਾ ਨਾ, ਤਾਂ ਮੰਮੀ ਸਹੁੰ ਲੱਗੇ, ਤੂੰ ਦੇਖ ਲਈ ਫਿਰ ਮੈਂ ਕੀ ਕੁਛ ਕਰੂੰਗਾ, ਕੀ ਕੁਛ ਨਹੀਂ।
ਕਿਉਂ ਲੋਕਾਂ ਦੇ ਮਗਰ ਲੱਗਿਆ ਹੈਗਾ? ਕਿਉਂ ਆਪਦਾ ਘਰ ਖਰਾਬ ਕਰਦਾ ਹੈਗਾ?
ਲੋਕਾਂ ਦੇ ਮਗਰ ਨਹੀਂ ਮੈਂ ਲੱਗਿਆ। ਇਹਨੂੰ ਮੈਂ ਕਿੰਨੇ ਵਾਰੀ ਸਮਝਾਤਾ ਵੀ ਤੂੰ ਦੇਲੀ ਟੱਪਣੀ ਨਹੀਂ, ਪਰ ਇਹ ਇਹ ਜਾਣ ਜਾਣਾ ਉਹ ਦੇਲੀਆਂ ਟੱਪ ਕੇ ਜਾਂਦੀ ਆ। ਕਿੰਨੇ ਕੁ ਵਾਰੀ ਸਮਝਾਵਾਂ ਇਹਨੂੰ ਮੈਂ? ਕੋਈ ਵੀ ਕੰਮ ਕਾਰ ਹੁੰਦਾ ਵੀ ਉਰੇ ਕਰ ਲੈ, ਆ ਚਾਰ ਦੀਵਾਰੀ ਚ ਅੰਦਰ ਕਰ ਲੈ, ਜ਼ਰੂਰੀ ਹੈ ਵਿਹੜੇ 'ਚ ਜਾਣਾ?
ਨਾ ਗੱਲਾਂ ਕਿਹੜੀਆਂ ਕਰਦਾ ਤੂੰ? ਕੋਈ ਕੁੱਤਾ ਬਿੱਲਾ ਉਹ ਵੀ ਉਹਨੂੰ ਸੰਗਲ ਪਾ ਕੇ ਰੱਖ ਲਈਏ? ਇਨਸਾਨ ਹੈ ਉਹ, ਉਹ ਚ ਵੀ ਜਾਨ ਹੈ, ਉਹਦਾ ਵੀ ਬਾਹਰ ਅੰਦਰ ਜਾਣ ਨੂੰ ਜੀ ਕਰਦਾ ਹੈਗਾ।
ਜਿਹੜੇ ਹਿਸਾਬ ਨਾਲ ਲੱਛਣ ਨੇ ਨਾ, ਮੈਨੂੰ ਲੱਗਦਾ ਸੰਗਲੀ ਪਾਉਣਾ ਪਊ। ਨਾ ਹੁਣ ਮੈਂ ਇਹਦੇ ਕਰਕੇ ਕਿਹਦੇ ਕਿਹਦੇ ਨਾਲ ਲੜੀ ਜਾਊਂ? ਆ ਵੇਖ ਵੇਖ ਕੇ ਲੰਘਦੇ ਆ, ਪਤਾ ਕਿਵੇਂ ਹੱਸਦਾ ਸੀ ਉਹ।
ਉੱਤੇ ਤਾਂ ਦੁਨੀਆਦਾਰੀ ਹੈ। ਹਾਂ, ਲੋਕ ਤਾਂ ਨਾ ਕਿਸੇ ਪਾਸੇ ਨਹੀਂ ਜਿਉਣ ਦਿੰਦੇ ਹੈਗੇ। ਤੂੰ ਬਾਹਰ ਨਿਕਲਣ ਦੀ ਗੱਲ ਕਰਦਾ, ਲੋਕ ਤਾਂ ਅੰਦਰ ਬੈਠਿਆਂ ਨੂੰ ਵੀ ਨਹੀਂ ਜਿਉਣ ਦਿੰਦੇ। ਇਹ ਅੰਦਰ ਬੈਠੀ ਹੋਊਗੀ, ਕੱਲ ਨੂੰ ਅੰਦਰ ਬੈਠੀ ਨੂੰ ਵੀ ਗੱਲਾਂ ਕਹਿ ਕੇ ਅੰਦਰ ਵੜ ਕੇ ਗਲ ਗੁੱਠਾ ਦੇ ਦੀ ਇਹਨੂੰ। ਇਹਨੂੰ ਤਾਂ ਜਿਉਣ ਦਾ ਹੱਕ ਹੈ ਨਹੀਂ। ਤੈਨੂੰ ਪਤਾ ਕਿਹੜੀਆਂ ਮਿੰਨਤਾਂ ਨਾਲ ਤੇਰਾ ਰਿਸ਼ਤਾ ਕਰਿਆਗਾ? ਹੁਣ ਤੂੰ ਮੁੱਲ ਦੀ ਪਰਖਦਾ ਹੈਗਾ ਇਹਨੂੰ, ਕਦੇ ਕੁਛ ਬੋਲਦਾ, ਕਦੇ ਕੁਛ ਬੋਲਦਾ। ਪਹਿਲਾਂ ਕਿਹੜਾ ਤੈਨੂੰ ਪਤਾ ਨਹੀਂ ਤੀ?
ਮਾਂ, ਮੈਥੋਂ ਮੈਥੋਂ ਨਹੀਂ ਜਰਿਆ ਜਾਂਦਾ। ਮੇਰੀ ਗੱਲ ਸੁਣ ਲਾ, ਜਾਂ ਤਾਂ ਇਹਨੂੰ ਤੂੰ ਸਮਝਾ ਦੇ ਜਾਂ ਫਿਰ ਮੇਰਾ ਗੁੱਸਾ ਸਹਿਣ ਕਰ ਲਾ। ਮੈਂ ਤੈਨੂੰ ਸੌ ਦੀ ਇੱਕ ਸੁਣਾਤੀ ਨਾ, ਮੈਂ ਇਹਨੂੰ ਦੇਲੇ ਟੱਪਣ ਦੇਵਾਂ ਨਾ ਇਹਦੇ ਆ ਚਲਿੱਤਰ ਜੇ ਜਿਹੜੇ ਆ ਸੁਰਖੀ ਪਾਊਡਰ ਜਾਂ ਲਾ ਲੈਂਦੀ ਹੈ, ਕਦੇ ਕਦੇ ਕੁਛ ਕਰਦੀ ਹੈ, ਕਦੇ ਕੁਛ। ਮੇਰੀ ਗੱਲ ਧਿਆਨ ਨਾਲ ਇੱਕ ਹੋਰ ਸੁਣ ਲਾ, ਜੇ ਇਹਨੂੰ ਕਦੇ ਆਸ ਗੁਆਂਢ ਚ ਵੀ ਲੈ ਕੇ ਗਈ ਨਾ, ਤਾਂ ਮੇਰੇ ਤੋਂ ਬੁਰਾ ਕੋਈ ਨਹੀਂ।
ਕਿਹੜੇ ਲੋਕਾਂ ਦੀ ਗੱਲਾਂ ਕਰਦਾ ਤੂੰ? ਲੋਕ ਉਹੀ ਨੇ ਇਹ ਜਿਹੜੇ ਤੈਨੂੰ ਪਹਿਲਾਂ ਮਿਹਣੇ ਦਿੰਦੇ ਤੇ ਵੀ ਤੇਰਾ ਰਿਸ਼ਤਾ ਨਹੀਂ ਹੁੰਦਾ, ਤੇਰਾ ਵਿਆਹ ਨਹੀਂ ਹੁੰਦਾ। ਜੇ ਹੁਣ ਤੇਰਾ ਘਰ ਵਸ ਗਿਆ, ਸੋਹਣੀ ਜਨਾਨੀ ਆ ਗਈ ਤੇਰੀ, ਲੋਕ ਹੁਣ ਉਹੀ ਮੱਚਦੇ ਨੇ। ਹੁਣ ਫੇਰ ਤੂੰ ਲੋਕਾਂ ਦੇ ਮਗਰ ਲੱਗ ਗਿਆ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਤੇਰਾ ਆਪਦਾ ਦਿਮਾਗ ਕਿੱਥੇ ਹੈ। ਮੈਂ ਕੀ ਕਰਾਂ, ਕੀ ਨਹੀਂ ਕਰਾਂ।
ਮਾਂ, ਮੇਰਾ ਦਿਮਾਗ ਜਮਾ ਠੀਕ ਹੈ, ਟਿਕਾਣੇ ਤੇ ਹੈ। ਤੂੰ ਜ਼ਿਆਦੇ ਉਹਦੀ ਹਮਦਰਦੀ ਨਾ ਲੈ। ਮੈਂ ਤੇਰਾ ਪੁੱਤ ਆ ਨਾ, ਤਾਂ ਤੂੰ ਮੇਰੀ ਸੁਣ, ਨਾ ਕਿ ਉਹਦੀ। ਜਾਂ ਜਾ ਕੇ ਉਹਨੂੰ ਚੁੱਪ ਕਰਾ ਲਾ, ਰੋਈ ਜਾਂਦੀ ਹੈ ਕਦੋਂ ਦੀ ਉਹ।
ਉਹਨੂੰ ਮੇਰੀ ਗੱਲ ਸੁਣ ਲੈ, ਜੇ ਤੂੰ ਪੁੱਤ ਹੈ ਨਾ, ਉਹਨੂੰ ਵੀ ਮੈਂ ਧੀ ਬਣਾ ਕੇ ਲਈਆਂਗੀ, ਉਹਦੇ ਹੱਕ 'ਚ ਵੀ ਮੈਂ ਉਨੀ ਹੀ ਖੜੂੰਗੀ।
ਫਿਰ ਉਹਨੂੰ ਸਿਰ ਤੇ ਬਿਠਾ ਲਾ ਮੈਂ।
ਆਪਦਾ ਦਿਮਾਗ ਨਾ ਸੈੱਟ ਕਰ ਲੈ ਇਹਨੂੰ।
ਸੈੱਟ ਹੀ ਹੈ ਮੇਰਾ ਦਿਮਾਗ।
ਪਤਾ ਲੱਗਦਾ ਵੀ ਤੇਰਾ ਦਿਮਾਗ ਕਿੰਨਾ ਕੁ ਸੈੱਟ ਹੈ।
ਜੁਲਕੀ ਜਾਂਦੀ ਹੈ ਹੁਣ ਅੰਦਰ ਬੈਠੀ। ਕੋਈ ਨਹੀਂ, ਮੈਨੂੰ ਲੱਗਦਾ ਇਹਦੀ ਸੰਗੀ ਜੀ ਦੱਬਣੀ ਪਊ ਮੈਨੂੰ। ਰੋਜ਼ ਦਾ ਹੀ ਕੰਮ ਹੋ ਗਿਆ ਇਹਦਾ।
ਮੰਮੀ ਵੀ ਹਲ ਤੱਕ ਆਏ ਨਹੀਂ ਹੈਗੇ, ਪਤਾ ਨਹੀਂ ਕਿੱਥੇ ਰਹਿ ਗਏ। ਪੁੱਛਦੀ ਹਾਂ ਉਹਨਾਂ ਨੂੰ ਕਿਵੇਂ ਬਣਾਈਦਾ ਆ। ਮੈਂ- ਆ ਗਏ ਮੰਮੀ?
ਹਾਂ ਵੀ ਪੁੱਤ।
ਕਿੱਥੇ ਗਏ ਸੀ?
ਓਹੋ, ਜਾਣਾ ਕਿੱਥੇ ਐ, ਗੁਆਂਢੀਆਂ ਦੇ ਗਈ ਸੀ, ਉੱਥੇ ਸਾਰੀਆਂ ਪੁੱਛੀ ਜਾਂਦੀਆਂ ਤੀਆਂ, ਨੂੰਹ ਨੂੰ ਕਿਉਂ ਨਹੀਂ ਲੈ ਕੇ ਆਈ। ਮੇਰਾ ਤਾਂ ਦਿਲ ਘਟਦਾ ਦੱਸਦੀ ਦਾ।
ਕੋਈ ਗੱਲ ਨਹੀਂ ਮੰਮੀ, ਫਿਕਰ ਕਿਉਂ ਕਰ ਰਹੇ ਹੋ? ਜੇ ਹੁਣ ਨਹੀਂ ਗਈ, ਅਗਲੀ ਵਾਰ ਚੱਲ ਪਵਾਂਗੇ, ਪੱਕਾ ਚੱਲੂੰਗੀ ਤੁਹਾਡੇ ਨਾਲ।
ਹੋਰ ਪੁੱਤ, ਅਗਲੀ ਵਾਰ ਵਗ ਜਾਏਂਗੀ ਤੂੰ, ਜਦੋਂ ਹੁਣ ਨਹੀਂ ਜਾਣ ਦਿੱਤਾ ਅੱਗੇ ਕਿੱਥੋਂ ਜਾਣ ਦੇ ਦੂ ਤੈਨੂੰ। ਪਤਾ ਨਹੀਂ ਕਿਉਂ ਲੋਕਾਂ ਦੀਆਂ ਗੱਲਾਂ ਚ ਆਈ ਜਾਂਦਾ ਇਹ, ਕੌਣ ਇਹਨੂੰ ਸਿੱਖਿਆ ਦਿੰਦਾ ਹੈਗਾ, ਸਮਝ ਨਹੀਂ ਆਉਂਦੀ।
ਮੰਮੀ ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ, ਨਾਲੇ ਤੁਹਾਨੂੰ ਤਾਂ ਪਤਾ ਹੀ ਆ ਮੈਂ ਘਰੋਂ ਕਿੰਨਾ ਕੁ ਬਾਹਰ ਨਿਕਲਦੀ ਆ। ਜਾਂ ਤਾਂ ਹੋਵੇ ਮੈਂ ਫੋਨ ਤੇ ਗੱਲਾਂ ਕਰਦੀ ਹੋਵਾਂ, ਮੈਂ ਤਾਂ ਫੋਨ ਵੀ ਬਹੁਤ ਘੱਟ ਚੱਕ ਕੇ ਰਾਜੀ ਆ, ਉਹ ਤਾਂ ਵੀ ਪਤਾ ਨਹੀਂ ਇੰਨਾ ਸ਼ੱਕ ਕਾਹਤੋਂ ਕਰਦੇ ਨੇ।
ਕੀ ਪਤਾ ਪੁੱਤ ਹੁਣ ਇਹਦੇ ਦਿਮਾਗ 'ਚ ਕੀ ਵੜਿਆ ਗਾ। ਜੇ ਹੁਣ ਇਹਨੂੰ ਸਮਝਾਉਂਦੇ ਆ ਤਾਂ ਫਿਰ ਪੁੱਠਾ ਬੋਲਦਾ। ਮੈਂ ਤਾਂ ਆਪ ਹੁਣ ਚੁੱਪੇ ਕਰ ਗਈ, ਦੇਖੀ ਜਾਊ ਅੱਗੇ ਜੋ ਹੋਊ, ਬਾਕੀ ਤੇਰੀ ਕਿਸਮਤ ਹੈ।
ਲੈ ਭਾਈ ਜਗਰੂਪ ਸਿਆਂ, ਆ ਗਿਆ ਆਪਣਾ ਘਰ। ਓਹੋ, ਬਹਿ ਜਾ ਭਾਈ। ਉਹ ਲਿਆਓ ਭਾਈ ਗਰਮ ਗਰਮ ਜੀ ਚਾਹ ਬਣਾਇਓ ਵਧੀਆ ਜੀ, ਪੱਤੀ ਵੱਧ ਪਾ ਲਿਓ ਪੁੱਤ।
ਲਿਆਉਂਦੀ।
ਹਾਏ ਹਾਏ, ਇਹ ਮੁੰਡਾ ਆਪਣੇ ਉਹ ਮੱਗਰ ਨਹੀਂ ਹੁੰਦਾ ਸੀਗਾ ਪੁਰਾਣਾ ਸੀਰੀ, ਇਹ ਉਹਦਾ ਭਾਣਜਾ ਹੈਗਾ।
ਇਹ ਮੁੰਡਾ ਕੌਣ ਹੈ ਜੀ? ਹਾਂਜੀ। ਅੱਛਾ।
ਹੁਣ ਤੈਨੂੰ ਪਤਾ ਆਪਾਂ ਨੂੰ ਤਾਂ ਸੀਰੀ ਦੀ ਲੋੜ ਸੀਗੀ ਹੈ, ਮੈਂ ਕਿਹਾ ਵੀ ਚੱਲ ਜਾਣ ਪਛਾਣ ਵਾਲੇ ਬੰਦੇ ਦਾ ਭਾਣਜਾ ਹੈਗਾ, ਇਹਨੂੰ ਰੱਖ ਲੈਣਾ ਮੁੰਡੇ ਨੂੰ, ਸਿਆਣਾ ਮੁੰਡਾ ਹੈ, ਨਾਲੇ ਕੰਮ ਕਾਰ ਵਧੀਆ ਕਰੂਗਾ।
ਹਾਂ ਹਾਂਜੀ, ਲੋੜ ਤਾਂ ਹੈਗੀ ਐ, ਹੁਣ ਕੱਲਾ ਜੱਗੀ ਵੀ ਕਿੱਥੇ ਕਿੱਥੇ ਕੀ ਕੀ ਕੰਮ ਕਰੂਗਾ। ਹੁਣ ਮੁੰਡਾ ਤਾਂ ਦੇਖਣ ਨੂੰ ਸ਼ਰੀਫ ਲੱਗਦਾ, ਭੋਲਾ ਜਿਹਾ ਲੱਗਦਾ।
ਉਹ ਮੇਰੀ ਗੱਲ ਸੁਣ, ਦੇਖ ਮੱਗਰ ਆਪਣਾ ਵਿਚਾਰਾ ਕਿੰਨੇ ਚੰਗੇ ਸੁਭਾਅ ਵਾਲਾ ਬੰਦਾ ਹੈ ਹੈਂ।
ਹਾਂਜੀ
ਚੱਲ ਹੁਣ ਵਿਚਾਰੇ ਤੋਂ ਕੰਮ ਨਹੀਂ ਹੁੰਦਾ ਤਾਂ ਆਪਾਂ ਨੂੰ ਮੰਨ ਲੈ ਉਹਨੇ ਵਿਚਾਰੇ ਨੂੰ ਕੰਮ ਛੱਡਣਾ ਪੈ ਗਿਆ। ਹੁਣ ਮੈਂ ਉਹਦੀ ਉਹ ਡਿਊਟੀ ਲਾਈ ਸੀਗੀ ਵੀ ਮੱਗਰ ਸਿਆਂ ਕੋਈ ਬੰਦਾ ਭਾਲ ਕੇ ਦੇ ਵਧੀਆ ਜਿਹਾ, ਜਿਹੜਾ ਸਾਡੇ ਘਰੇ ਭਾਈ ਤੇਰੇ ਵਾਂਗੂ ਕੰਮ ਕਰ ਸਕੇ ਹੈਂ।
ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ ਆ।
ਤੇ ਉਹਨੇ ਵਿਚਾਰੇ ਨੇ ਵਧੀਆ ਮੇਰੀ ਗੱਲ ਮੰਨ ਲਈ, ਆਪਦੇ ਭਾਣਜੇ ਨੂੰ ਹੀ ਭੇਜਤਾ। ਹੈਂ, ਐਦੂ ਵਧੀਆ ਗੱਲ ਆਪਾਂ ਨੂੰ ਕੀ ਹੋ ਸਕਦੀ ਹੈ?
ਉਹੀ ਤਾਂ ਗੱਲ ਹੈ ਜੀ, ਘਰ ਦੇ ਹੀ ਜਵਾਕ ਹੈਗਾ ਇਹ ਤਾਂ ਫਿਰ।
ਹਾਂ।
ਪੁੱਤ ਤੇਰਾ ਨਾਂ ਕੀ ਹੈ?
ਅਵਤਾਰ ਹੈ ਜੀ ਮੇਰਾ।
ਅੱਛਾ ਅਵਤਾਰ, ਚੱਲ ਪੁੱਤ ਜੀ ਲਾ ਕੇ ਕੰਮ ਕਰੀ, ਤੇਰਾ ਆਪਦਾ ਹੀ ਘਰ ਹੈ। ਚੰਗਾ।
ਓਏ ਤੂੰ ਇਹ ਗੱਲਾਂ ਤਾਂ ਤੈਨੂੰ ਕਹਿਣ ਦੀ ਲੋੜ ਹੀ ਨਹੀਂ, ਉਹ ਤਾਂ ਮੱਗਰ ਸੂਨੇ ਸਾਰਾ ਕੁਛ ਇਹਨੂੰ ਸਮਝਾ ਕੇ ਤੋਰਿਆ ਵੀ ਪੁੱਤ ਉੱਥੇ ਘਰ ਬਗਾਨਾ ਨਾ ਸਮਝੀ, ਆਪਣਾ ਹੀ ਘਰ ਹੈ, ਆਪਦੀ ਖੇਤੀਬਾੜੀ ਸਮਝ ਕੇ ਕੰਮ ਕਰੀ।
ਹਾਂਜੀ।
ਹਾਂ, ਬਾਕੀ ਹੁਣ ਇਹਦਾ ਰਹਿਣ ਦਾ ਪ੍ਰਬੰਧ ਕਰਨਾ ਪਊਗਾ।
ਰਹਿਣ ਦਾ ਪ੍ਰਬੰਧ ਤਾਂ ਜੀ ਆਪਾਂ ਬਸ ਆ ਬੈਠਕ 'ਚ ਮੰਜਾ ਡਾ ਦਾਂਗੇ।
ਹਾਂ ਚੱਲ ਭਾਈ, ਤੇਰਾ ਬੈਠ ਕੇ ਡਾ ਦਾਂਗੇ ਮੰਜਾ ਸਿਰਾ, ਉੱਥੇ ਰਹਿ ਜਾ ਕਰੀ, ਠੀਕ ਹੈ? ਬਸ ਇੱਕ ਗੱਲ ਰੱਖੀ ਪੁੱਤ, ਆਪਣੇ ਖੇਤ ਬੰਨੇ ਦਾ ਕੰਮ ਨਾ ਤੇਰੇ ਸਿਰ ਤੇ ਆ ਹੁਣ ਦੇਖ। ਹਾਂ ਲੈ ਹੁਣ ਨਾ ਬਹੂ ਨੂੰ ਮਾਰ ਬੋਲਿਆ ਹੋਊਗੀ ਚਾਹ।
ਲਿਆ ਪੁੱਤ ਚਾਹ। ਚਾਹ ਵੀ ਹੁਣ ਬਣਦੀ ਓ ਬਣੂਗੀ।
ਉਹ ਚੱਲ ਕੋਈ ਨਾ, ਤੇ ਨਾਲੇ ਐਂ ਕਰੋ, ਜਦੋਂ ਚਾਹ ਪਾਣੀ ਪੀ ਲੈਣਾ ਠਹਿਰ ਕੇ ਰੋਟੀ ਵੀ ਬਣਾ ਦਿਓ, ਵਿਚਾਰਾ ਦੂਰ ਤੋਂ ਆਇਆਗਾ।
ਹਾਂਜੀ ਹਾਂਜੀ ਕੋਈ ਨਾ।
ਹਾਂ।
ਪਤਾ ਨੀ ਕੀ ਅੱਗ ਕਿਉਂ ਨਹੀਂ ਮੱਚਦੀ।
ਕੀ ਗੱਲ ਧੀਏ, ਮੱਚੀ ਨਹੀਂ ਹੈਗੀ ਅੱਗ? ਮੈਨੂੰ ਲੱਗਦਾ ਆ ਲੱਕੜਾਂ ਹੀ ਗਿੱਲੀਆਂ ਨੇਗੀਆਂ।
ਨਹੀਂ ਮੰਮੀ, ਮੱਚ ਜੂਗੀ, ਕੋਈ ਗੱਲ ਨਹੀਂ, ਦੇਖਦੀ ਆ ਮੈਂ। ਇੱਕ ਤਾਂ ਹਵਾ ਬਾਹਲੀ ਚੱਲੀ ਜਾਂਦੀ ਆ।
ਕਿੱਥੇ ਮੱਚ ਜੂ ਪੁੱਤ, ਨਾਲੇ ਕਿੰਨੀ ਕੁ ਹਵਾ ਚੱਲਦੀ ਐ। ਮੈਂ ਤੈਨੂੰ ਕਹੀ ਤਾਂ ਜਾਂਦੀ ਆ ਵੀ ਇਹ ਲੱਕੜਾਂ ਗਿੱਲੀਆਂ ਨੇ, ਇਹਦੇ ਨਾਲ ਨਹੀਂ ਅੱਗ ਮੱਚਦੀ ਹੈਗੀ। ਮੈਂ ਇਹ ਕਰਦੀ ਆ, ਤੈਨੂੰ ਮੈਂ ਸੁੱਕੀਆਂ ਲੱਕੜਾਂ ਲਿਆ ਦਿੰਦੀ ਆ ਬਾਹਰੋਂ।
ਨਾ ਨਾ ਮੰਮੀ, ਕੋਈ ਨਹੀਂ, ਦੋ ਮਿੰਟ ਰੁਕ ਜਾਓ ਬਸ।
ਤੂੰ ਨਹੀਂ ਮੰਨਦੀ ਹੈਗੀ, ਮੈਨੂੰ ਇਹ ਉੱਠਣਾ ਪਊਗਾ।
ਕਾਹਨੂੰ, ਰਹਿਣ ਦੋ।
ਆ ਆਏ ਰੱਬਾ, ਆਏ
ਕੀ ਹੋ ਗਿਆ?
ਪਤਾ ਨਹੀਂ ਕੀ ਹੋਇਆ ਪੁੱਤ। ਹਾਏ ਉੱਠਣ ਲੱਗੀ ਲੱਕ 'ਚ ਦਰਦ ਹੋਣ ਲੱਗ ਗਿਆ।
ਤੁਸੀਂ ਐ ਕੋਈ ਨੀ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਤੇ ਆਰਾਮ ਕਰੋ, ਮੈਂ ਲੈ ਆਉਂਦੀ ਜਾ ਕੇ ਲੱਕੜਾਂ, ਹੈਂ।
ਨਾ ਨਾ ਧੀਏ, ਕੋਈ ਨਾ, ਮੈਂ ਦੇਖਦੀ ਆ ਉੱਠ ਕੇ।
ਅ, ਨਾ ਨਾ ਮੰਮੀ, ਉੱਥੇ ਬਾਹਰ ਊਂ ਵੀ ਗਿੱਲਾ ਪਿਆ, ਪੈਰ ਪੂਰ ਤਿਲਸ ਜੂਗਾ, ਮੈਂ ਲੈ ਆਉਂਦੀ ਆ, ਕੋਈ ਨਹੀਂ।
ਪਤਾ ਨਹੀਂ ਕੀ ਹੋਇਆ ਇਹਦੇ।
ਕੀ ਤੁਸੀਂ ਰਹਿਣ ਦਿਓ, ਲਓ ਮੈਂ ਰੱਖਦਾ।
ਅ, ਨਹੀਂ ਨਹੀਂ, ਮੈਂ ਲੈ ਜਾਂਦੀ ਹਾਂ ਕੋਈ ਨੀ।
ਨਹੀਂ ਨਹੀਂ, ਤੁਸੀਂ ਕਾਹਨੂੰ ਆਪਣੇ ਹੱਥ ਖਰਾਬ ਕਰਦੇ ਹੋ? ਮੈਂ ਰੱਖ ਦਿੰਦਾ।
ਉਹ ਸਾਲਿਆ, ਤੇਰੀ ਇੰਨੀ ਹਿੰਮਤ ਓਏ ਮੇਰਾ ਸਾਲਿਆ, ਹੈਂ?
ਬਾਈ ਕੀ ਹੋਇਆ ਬਾਈ?
ਤੂੰ ਮੇਰੀਆਂ ਅੱਖਾਂ ਸਾਹਮਣੇ ਮੇਰੀ ਜਨਾਨੀ ਨੂੰ ਹੱਥ ਪਾਈ ਖੜਾ ਓਏ, ਹੈਂ?
ਨਾ ਨਾ ਬਾਈ, ਇਹੋ ਜਿਹਾ ਕੁਝ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਬਾਈ, ਤੁਹਾਨੂੰ ਗਲਤਫਹਿਮੀ ਹੋਈ ਹੈ
ਤੁਸੀਂ ਕੀ ਕਰੀ ਜਾਂਦੇ ਹੋ?
ਤੂੰ ਟਿੱਕੇ ਬਹਿ ਜਾ,
ਬਾਈ। ਇਹੋ ਜਿਹੀ ਕੋਈ ਗੱਲ ਨਹੀਂ ਬਾਈ, ਕੁਝ ਨਹੀਂ ਕਰਿਆ ਮੈਂ
ਇਹੋ ਜੀ ਕੋਈ ਗੱਲ ਨਹੀਂ। ਅੱਛਾ, ਮੈਨੂੰ ਦਿਖਦਾ ਨਹੀਂ ਕੁਝ ਓਏ?
ਬਾਈ। ਨਹੀਂ ਤੁਹਾਨੂੰ ਭੁਲੇਖਾ।
ਇਹਨਾਂ ਨੇ ਕੁਛ ਨਹੀਂ ਕਰਿਆ।
ਤੂੰ ਨਾ ਟਿੱਕੇ ਬਹਿ ਜਾ, ਮੈਨੂੰ ਤੇਰਾ ਪਹਿਲਾਂ ਹੀ ਪਤਾ ਸੀ ਕਿ ਤੂੰ ਕਹੇ ਜੀ ਹੈ ਕਹੇ ਜੀ ਨਹੀਂ।
ਓਏ ਨਹੀਂ ਬਾਈ, ਇਹੋ ਜਿਹੀ ਕੋਈ ਗੱਲ-
ਆ ਤੁਸੀਂ ਕੀ ਕਰੀ ਜਾਂਦੇ ਹੋ?
ਬਾਈ
ਰਹਿਣ ਤੋਂ ਕਿਉਂ ਤਮਾਸ਼ਾ ਬਣਾਇਆ, ਲੋਕ ਦੇਖੀ ਜਾਂਦੇ ਨੇ।
ਤਮਾਸ਼ਾ ਤੈਨੂੰ ਲੱਗਦਾ। ਮੈਂ ਤੈਨੂੰ ਕਿਹਾ ਸੀ ਬਾਹਰ ਜਦੋਂ ਘਰੇ ਹੋਵੇਂ ਤਾਂ ਘੁੰਡ ਕੱਢ ਕੇ ਰੱਖਣਾ, ਪਰ ਤੂੰ ਤੂੰ ਆਪਦੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੀ।
ਅਮ, ਮੈਂ ਭੁੱਲ ਗਈ ਸੀ, ਮੈਂ ਆ ਲੱਕੜਾਂ ਚੱਕਣ ਲੱਗ ਗਈ ਸੀ।
ਕੜਾਂ ਚੱਕਣ ਲੱਗ ਗਈ ਸੀ ਨਾਲੇ ਹੋਰ। ਕੋਈ ਨਹੀਂ, ਤੈਨੂੰ ਤਾਂ ਮੈਂ ਬਾਅਦ ਚ ਦੇਖੂ, ਪਹਿਲਾਂ ਮੈਨੂੰ ਇਹਦੇ ਨਾਲ ਹੱਥ
ਰਹਿਣ ਦੋ
ਆਓ।
ਤੁਸੀਂ, ਰਹਿਣ ਦੋ,
ਕਿੱਧਰ ਜਾਨਾ ਮੈਂ ਭੱਜਿਆ?
ਬਾਈ ਬਾਈ ਮੈਂ ਬਾਈ ਮੈਂ ਕੁਝ ਨਹੀਂ ਕੀਤਾ ਬਾਈ, ਮੈਂ ਮੈਂ
ਰਹਿਣ ਦੋ, ਤੁਸੀਂ ਕੀ ਕਰੀ ਜਾਂਦੇ?
ਓਏ ਓਏ ਓਏ
ਕੁਝ ਨਹੀਂ ਕੀਤਾ ਬਾਈ।
ਕਾਹਤੋਂ ਮਾਰੀ ਜਾਂਦੇ ਉਹਨੂੰ?
ਓਏ, ਉਹ ਕੀ ਗੱਲ ਹੋਇਆ ਸਾਡਾ ਵਿਚਾਰੇ ਨੂੰ?
ਪਰਾਂ ਹੋ ਜਾ ਬਾਪੂ।
ਕਿਉਂ ਮਾਰੀ ਜਾਂਦਾ ਵਿਚਾਰੇ ਤੇ ਤੂੰ?
ਕੀ ਹੋਇਆ ਪੁੱਤ, ਕਿਉਂ ਘਰ 'ਚ ਸਿਆਪਾ ਪਾਇਆ?
ਇਹ ਮੇਰਾ ਸਾਲਾ ਹਰਾਮਜ਼ਾਦਾ ਮੇਰੀ ਜਨਾਨੀ ਨੂੰ ਹੱਥ ਪਾਉਂਦਾ, ਉਹ ਵੀ ਮੇਰੇ ਸਾਹਮਣੇ।
ਬਾਈ ਮੈਂ ਕੁਝ ਨਹੀਂ ਕੀਤਾ ਬਾਈ, ਸਹੁੰ ਲੱਗੇ ਰੱਬ ਦੀ, ਸਹੁੰ ਲੱਗੇ
ਉਹ ਮੁੰਡਿਆ, ਕੀ ਗੱਲ ਹੋਈ ਹੈ ਤੂੰ ਦੱਸ।
ਸਰਦਾਰ ਜੀ, ਮੈਨੂੰ ਸਹੁੰ ਲੱਗੇ ਰੱਬ ਦੀ, ਮੈਂ ਇਹੋ ਜਿਹਾ ਕੁਝ ਨਹੀਂ ਕੀਤਾ ਜੀ।
ਮੈਨੂੰ ਇਹ ਨਹੀਂ ਪਤਾ ਕੌਣ ਆ ਬਾਪੂ ਕੌਣ ਨਹੀਂ, ਅੱਜ ਇਹ ਮੇਰੇ ਹੱਥੋਂ ਮਰੂਗਾ।
ਉਹ ਤੂੰ ਤੈਨੂੰ ਕਹਿਣਾ ਪਹਿਲਾਂ ਗੱਲ ਤਾਂ ਸੁਣ ਲੈ ਸਾਡੀ। ਸੁਣ, ਕਿਉਂ ਐ ਮੇਰੇ ਆਪ ਆ ਤੂੰ?
ਉਹ ਬਾਪੂ ਛੱਡ ਦੇ ਮੈਨੂੰ, ਤੇਰੀ ਗੱਲ ਮੈਂ ਕੀ ਸੁਣਾ? ਇਹਨੇ ਮੇਰੀਆਂ ਅੱਖਾਂ ਸਾਹਮਣੇ ਇਹਦੇ ਹੱਥਾਂ 'ਚ ਹੱਥ ਪਾਏ, ਮੈਂ ਕਿਵੇਂ ਦੇਖ ਲਾਂ, ਮੈਂ ਕਿਵੇਂ ਚੱਲਾਂ? ਇਹ ਤਾਂ ਹੁਣ ਮੇਰੇ ਹੱਥੋਂ ਮਰੂ।
ਉਹ ਤੂੰ ਉਹ ਤੂੰ ਪਹਿਲਾਂ ਛੱਡ
ਏ ਪੁੱਤ, ਕਿਉਂ ਤੂੰ ਘਰ
ਪਰਾਂ
ਓਏ,
'ਚ ਜ਼ਹਿਰ ਭਰਿਆ?
ਹੋ ਜਾ, ਮੈਂ ਚੁੱਪ ਕਰ।
ਉਹ ਖੜ ਜਾ ਤੂੰ। ਉਹ ਮੁੰਡਿਆ, ਤੂੰ ਦੱਸ ਸਾਰੀ ਗੱਲ ਕੀ ਸੀਗੀ?
ਕੁਝ ਨਹੀਂ ਹੋਇਆ ਜੀ, ਮੇਰੀ ਕੋਈ ਗਲਤੀ ਨਹੀਂ। ਉਹ ਤਾਂ ਲੱਕੜਾਂ ਚੱਕੀ ਜਾਂਦੇ ਸੀ ਸਰਦਾਰ ਜੀ, ਮੈਂ ਲੱਕੜਾਂ ਚਕਾਉਣ ਲੱਗਾ ਤਾਂ ਗਲਤੀ ਨਾਲ ਹੱਥ ਲੱਗ ਗਿਆ।
ਲੈ ਦੱਸ।
ਤੂੰ ਫੇਰ ਓਏ, ਫੇਰ ਕੀ ਗੱਲ ਹੈ ਇਹ?
ਇਹਨੂੰ ਮੇਰੀਆਂ ਅੱਖਾਂ ਤੋਂ ਦੂਰ ਲੈ ਜਾ ਬਾਪੂ, ਨਹੀਂ ਮੇਰੇ ਹੱਥੋਂ ਮਰ ਜੂ ਇਹ।
ਓਏ ਤੂੰ ਮਾੜਾ ਜਿਹਾ ਠੰਡਾ ਦਿਮਾਗ ਰੱਖਿਆ ਕਰ, ਕਈ ਵਾਰੀ ਜਿਹੜਾ ਅੱਖੀ ਦੇਖਦਾ ਹੁੰਦਾ ਉਹ ਨਹੀਂ ਹੁੰਦਾ ਹੁੰਦੀ ਗੱਲ, ਤੂੰ ਐਵੇਂ ਘਬਰਾਈ ਜਾਂਦਾ ਤੂੰ। ਸਿਬੋ, ਤੂੰ ਬਹੂ ਨੂੰ ਲੈ ਕੇ ਅੰਦਰ ਜਾ,
ਚੱਲਦੀ ਏ, ਚੱਲ।
ਮਾੜਾ ਜਿਹਾ ਨਾ ਠੰਡੇ ਦਿਮਾਗ ਨਾਲ ਸੋਚਿਆ ਕਰ, ਐਵੇਂ ਨਾ ਤੂੰ।
ਕੋਈ ਨਾ ਪੁੱਤ, ਖੜਾ ਹੋ ਜਾ, ਇਹ ਥੋੜਾ ਜਿਹਾ ਹੈ ਗੁੱਸੇ ਖੋਰਾ, ਗੁੱਸਾ ਨਾ ਕਰੀ ਪੁੱਤ, ਕੋਈ ਨਾ, ਇਹਨੂੰ ਹਜੇ ਸਮਝ ਨਹੀਂ ਹੈਗੀ, ਮੈਂ ਇਹਨੂੰ ਸਮਝਾ ਦੂੰਗਾ। ਚੰਗਾ, ਜਾ ਕਰ ਲੈ ਕੰਮ।
ਚੱਲ। ਮੈਂ ਤੈਨੂੰ ਕਿੰਨੇ ਵਾਰੀ ਸਮਝਾਇਆ ਸੀ ਵੀ ਮੇਰੀ ਗੱਲ ਮੰਨ ਲਾ ਮੰਨ ਲਾ, ਪਰ ਤੂੰ ਆਪਣੀਆਂ ਹਰਕਤਾਂ ਤੋਂ ਬਾਜ਼ ਹੀ ਨਹੀਂ ਆਈ।
ਮੈਂ ਕਰਿਆ ਕੀ ਆ?
ਹੈ ਕਰਿਆ ਕਿਉਂ ਨਹੀਂ? ਤੇ ਆ ਥੋੜਾ ਕੁਛ ਹੈ, ਹਲੇ ਹੋਰ ਜਲੂਸ ਕਢਾਉਣਾ ਮੇਰਾ।
ਤੁਸੀਂ ਗਲਤ ਸਮਝ ਰਹੇ ਹੋ।
ਮੈਂ ਗਲਤ ਨਹੀਂ ਸਮਝ ਰਿਹਾ, ਗਲਤ ਤੂੰ ਆ। ਮੈਂ ਤੈਨੂੰ ਕਿਹਾ ਸੀ ਨਾ ਮੈਂ ਕਮਰੇ 'ਚ ਬੰਦ ਕਰ ਦੇਣਾ, ਪਰ ਤੂੰ ਨਾ ਟਲੀ। ਚੱਲ ਚੱਲ,
ਮੇਰੇ ਮਾਫ ਕਰ ਦੋ, ਛੱਡ ਦੋ। ਮੇਰੀ ਗੱਲ ਤਾਂ ਸੁਣ ਲਓ, ਮੇਰੀ ਗੱਲ ਪਲੀਜ਼ ਐ ਨਾ ਕਰੋ,
ਮੈਂ ਤੈਨੂੰ ਕਿੰਨੇ ਵਾਰੀ ਸਮਝਾਵਾਂ ਹੋਰ?
ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ। mera ki kasoor ਹੈ, ਮੈਨੂੰ ਐਂ ਤਾਂ ਦੱਸ ਦਿਓ।